ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਹਰਿਆਣੇ ਦੇ ਵਿੱਚ ਬਣੀ ਅਸ਼ੋਕਾ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਪ੍ਰੋਫੈਸਰ ਡਾਕਟਰ ਅਲੀ ਖਾਨ ਮਹਿਮੂਦਾਬਾਦ, ਉਹਨਾਂ ਨੂੰ ਪਹਿਲਾਂ ਤਾਂ ਬਾਰਾਂ ਤਰੀਕ ਨੂੰ ਹਰਿਆਣੇ ਦੀ ਜਿਹੜਾ ਵਿਮਨ ਕਮਿਸ਼ਨ ਹੈ ਉਹਨੇ ਉਹਨੂੰ ਚਿੱਠੀ ਪਾਈ ਵੀ ਤੂੰ ਜਿਹੜੇ ਕੁਝ ਬਿਆਨ ਦਿੱਤੇ ਆ ਜਾਂ ਕੁਝ ਪੋਸਟਾਂ ਪਾਈਆਂ ਨੇ ਉਹ ਬਹੁਤ ਮਾੜੀਆਂ ਨੇ, ਔਰਤਾਂ ਦੇ ਵਿਰੁੱਧ ਨੇ, ਕਿਉਂ ਨਾ ਤੁਹਾਡੇ ਖਿਲਾਫ ਕੋਈ ਐਕਸ਼ਨ ਲਿਆ ਜਾਵੇ। ਉਹਨੇ ਉਹਦਾ ਜਵਾਬ ਦੇ ਦਿੱਤਾ ਤੇ ਪਰ ਉਹਦੀ ਤਸੱਲੀ ਨਹੀਂ ਹੋਈ। ਕੱਲ੍ਹ ਉਸ ਪ੍ਰੋਫੈਸਰ ਸਾਹਿਬ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅਸੀਂ ਦੇਖਦੇ ਹਾਂ ਵੀ ਸਾਡੀਆਂ ਸੰਸਥਾਵਾਂ ਦਾ, ਪੁਲਿਸ ਦਾ, ਵਿਮਨ ਕਮਿਸ਼ਨ ਦਾ ਕਿੰਨਾ ਮਾੜਾ ਰੋਲ ਹੈ। ਜਦੋਂ ਸਾਡੇ ਜਿਹੜੇ ਨੇਵੀ ਦੇ ਬਹੁਤ ਵੱਡੇ ਅਫਸਰ ਨੂੰ ਪਹਿਲਗਾਮ ਦੇ ਵਿੱਚ ਮਾਰ ਦਿੱਤਾ ਜਾਂਦਾ ਹੈ ਤੇ ਉਹਦੀ ਜਿਹੜੀ ਵਿਧਵਾ ਨੌਜਵਾਨ ਪਤਨੀ ਹੈ, ਜਿਹਦੀ ਸਿਰਫ ਛੇ ਦਿਨ ਦਾ ਸੁਹਾਗ ਰਿਹਾ ਜਿਹਦੇ ਕੋਲ, ਉਹ ਜਦੋਂ ਕਹਿੰਦੀ ਹੈ ਕਿ ਵੀ ਇਹਨੂੰ ਮੁਸਲਮਾਨਾਂ ਤੇ ਕਸ਼ਮੀਰੀਆਂ ਦੇ ਵਿਰੁੱਧ ਨਾ ਬਣਾਓ, ਤਾਂ ਉਹਦੀ ਜਿਸ ਤਰ੍ਹਾਂ ਟਰੋਲਿੰਗ ਕੀਤੀ ਗਈ, ਉਸ ਵਿਰੁੱਧ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਗਏ, ਉਸ ਵਿਰੁੱਧ ਜਿਸ ਤਰ੍ਹਾਂ ਦੇ ਕਮੈਂਟ ਦਿੱਤੇ ਗਏ, ਉਸ ਟਾਈਮ ਨਾ ਤਾਂ ਹਰਿਆਣੇ ਦਾ ਵਿਮਨ ਕਮਿਸ਼ਨ ਚੋਂ ਬੋਲਿਆ ਤੇ ਨਾ ਕੇਂਦਰੀ ਕਮਿਸ਼ਨ, ਸਿਰਫ ਉਹ ਨਿੰਦਾ ਕਰਕੇ ਸਰ ਗਏ, ਕਿਸੇ ਨੇ ਕੋਈ ਕੇਸ ਦਰਜ ਕਰਨ ਦੀ ਜ਼ਹਿਮਤ ਨਹੀਂ ਉਠਾਈ ਤੇ ਨਾ ਹੀ ਉਹਨੂੰ ਉਹਨਾਂ ਨੂੰ ਫੜਨ ਦੀ ਕਰੀ। ਨਾਲ ਦੀ ਨਾਲ ਇਹ ਜਦੋਂ ਸਾਡੇ ਜਿਹੜੇ ਵਿਦੇਸ਼ ਸਕੱਤਰ ਹੈ ਵਿਕਰਮ ਮਿਸ਼ਰੀ ਜੀ, ਉਹਨਾਂ ਨੇ ਜਦੋਂ ਦਸ ਤਰੀਕ ਨੂੰ ਐਲਾਨ ਕੀਤਾ ਕਿ ਯੁੱਧਬੰਦੀ ਹੋ ਗਈ ਦੋਵਾਂ ਦੇਸ਼ਾਂ ਦੇ ਵਿੱਚ, ਉਹਨੇ ਜਿਹੜਾ ਸਰਕਾਰ ਦਾ ਫੈਸਲਾ ਉਹ ਲੋਕਾਂ ਨੂੰ ਦੱਸਿਆ, ਦੇਸ਼ ਨੂੰ ਦੱਸਿਆ, ਦੁਨੀਆ ਨੂੰ ਦੱਸਿਆ। ਉਸ ਦੀ ਤੇ ਉਹਦੇ ਉਹਦੀ ਬੇਟੀ, ਨੌਜਵਾਨ ਬੇਟੀ ਦੀ ਇੰਨੀ ਟਰੋਲਿੰਗ ਹੋਈ ਕਿ ਉਹਨਾਂ ਨੂੰ ਬਹੁਤ ਮਾੜੇ ਸ਼ਬਦ ਬੋਲੇ ਗਏ। ਉਦੋਂ ਵੀ ਇਹ ਕਮਿਸ਼ਨ ਚੁੱਪ ਰਹੇ, ਕਿਸੇ ਨੇ ਕੁਝ ਨਹੀਂ ਕਿਹਾ। ਪਰ ਪ੍ਰੋਫੈਸਰ ਮਹਿਬੂਬਾਬਾਦ, ਕਿਉਂਕਿ ਉਹਨਾਂ ਦਾ ਨਾਂ ਅਜਿਹਾ ਹੈ ਤੇ ਉਹਨਾਂ ਦੇ ਉੱਤੇ ਨਾ ਸਿਰਫ ਉਹਨੂੰ ਤਲਬੀ ਕੀਤਾ ਗਿਆ ਬਲਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹ ਕੱਲ੍ਹ ਦਾ ਬਹੁਤ ਵੱਡਾ ਰੌਲਾ ਪਿਆ ਹੋਇਆ ਹੈ। ਉੱਥੋਂ ਦੀ ਜਿਹੜੀ ਅਸ਼ੋਕਾ ਯੂਨੀਵਰਸਿਟੀ ਦੀ ਫੈਕਲਟੀ ਹੈ, ਉਸ ਨੇ ਸਰਕਾਰ ਦੀ ਤੇ ਪੁਲਿਸ ਦੀ ਇਸ ਕਾਰਵਾਈ ਦੀ ਨਿੰਦਿਆ ਕੀਤੀ ਹੈ ਤੇ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਹੈ। ਉੱਥੋਂ ਦੇ ਜਿਹੜੇ ਬਹੁਤ ਸਾਰੇ ਵਿਦਿਆਰਥੀ ਨੇ ਉਹ ਭੜਕੇ ਹੋਏ ਹੈ ਵੀ ਇਹ ਵਿਦਿਆਰਥੀ ਪ੍ਰੈਸ ਸਾਹਿਬ ਨੂੰ ਬਿਲਕੁਲ ਹੀ ਫੜਨਾ ਗਲਤ ਹੈ ਤੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਟੀਚਰ ਐਸੋਸੀਏਸ਼ਨ ਨੇ ਇਸ ਨੂੰ ਕੰਡੈਮ ਕੀਤਾ ਤੇ ਉਹਨਾਂ ਦੇ ਬੋਲਣ ਦੀ ਆਜ਼ਾਦੀ ਦੇ ਉੱਤੇ ਰੋਕ ਲਾਉਣ ਦੀ ਕਾਰਵਾਈ ਇਹਨੂੰ ਕਿਹਾ। ਇਸੇ ਤਰ੍ਹਾਂ ਨਾਲ ਡੈਮੋਕ੍ਰੈਟਿਕ ਟੀਚਰਸ ਇਨੀਸ਼ੀਏਟਿਵ, ਉਹਨਾਂ ਨੇ ਵੀ ਇਸ ਗ੍ਰਿਫਤਾਰੀ ਦੀ ਨਿੰਦਿਆ ਕੀਤੀ ਹੈ ਤੇ ਉਹਨਾਂ ਨੂੰ ਰਿਹਾ ਕਰਨ ਦੀ ਮੰਗ ਕੀਤੀ ਹੈ। ਕੋਈ ਬਾਰਾਂ ਸੌ ਤਿੰਨ ਦੇਸ਼ ਦੇ ਉੱਘੇ ਜਿਹੜੇ ਬੁੱਧੀਜੀਵੀ ਨੇ, ਅਕੈਡਮੀਸ਼ੀਅਨ ਨੇ ਤੇ ਕੰਸਰਨਡ ਸਿਟੀਜ਼ਨ ਨੇ, ਉਹਨਾਂ ਨੇ ਇੱਕ ਓਪਨ ਚਿੱਠੀ ਲਿਖੀ ਹੈ। ਉਹਨਾਂ ਤੇ ਬਾਰਾਂ ਸੌ ਤਿੰਨ ਨੇ ਦਸਤਖਤ ਕੀਤੇ ਹੈ, ਜਿਨ੍ਹਾਂ ਨੇ ਕਿਹਾ ਕਿ ਇਹ ਬੋਲਣ ਦਾ ਹੱਕ ਖੋਹਿਆ ਜਾ ਰਿਹਾ ਦੇਸ਼ ਦੇ ਵਿੱਚ, ਇਹ ਸ਼ਰੇਆਮ ਹੀ ਗਲਤ ਹੈ। ਜੇ ਕੋਈ ਅਜਿਹੀਆਂ ਗੱਲਾਂ ਕਰਨ ਦੀ ਲੋੜ ਸੀ ਤਾਂ ਉਹਨਾਂ ਟਰੋਲਾਂ ਦੇ ਖਿਲਾਫ ਕਰਨ ਦੀ ਲੋੜ ਸੀ ਜਿਹੜੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਆ ਲੋਕਾਂ ਨੂੰ ਤੇ ਉਹਨਾਂ ਬਾਰੇ ਚੁੱਪ ਰਹਿੰਦੀਆਂ ਨੇ ਸੰਸਥਾਵਾਂ, ਤੇ ਇੱਕ ਪ੍ਰੈਸ ਜਿਹੜੇ ਇੱਕ ਠੀਕ ਗੱਲ ਕਹਿੰਦੇ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਗਿਆ। ਉਹਨਾਂ ਨੇ ਇਹ ਕਿਹਾ ਸੀ ਵੀ ਮੈਨੂੰ ਚੰਗਾ ਲੱਗਦਾ ਵੀ ਸਾਡੀਆਂ ਜਿਹੜੀਆਂ ਦੋ ਪੁਲਿਸ ਜਿਹੜੀਆਂ ਆਫੀਸਰ ਨੇ, ਸੋ ਕਰਨਲ ਸੋਫੀਆ ਕੁਰੈਸ਼ੀ ਤੇ ਦੂਜੀ ਵਿਯੋਮਿਕਾ ਸਿੰਘ ਵਿੰਗ ਕਮਾਂਡਰ, ਚੰਗਾ ਇਹ ਕਿ ਇਹਨਾਂ ਨੇ ਬਹੁਤ ਅੱਛਾ ਪੱਖ ਸਰਕਾਰ ਦਾ ਰੱਖਿਆ, ਸਾਡੀ ਮਿਲਟਰੀ ਦਾ ਰੱਖਿਆ ਤੇ ਇਹਨਾਂ ਦੀ ਪ੍ਰਸ਼ੰਸਾ ਹੋ ਰਹੀ ਹੈ। ਤੇ ਟਰੋਲ ਜਿਹੜੇ ਦੂਜਿਆਂ ਦੀ ਟਰੋਲਿੰਗ ਕਰਦੇ ਆ, ਉਹ ਕਰਨਲ ਸੋਫੀਆ ਕੁਰੈਸ਼ੀ ਦੀ ਪ੍ਰਸ਼ੰਸਾ ਕਰ ਰਹੇ ਹੈ। ਉਹਨਾਂ ਨੇ ਕਿਹਾ ਵੀ ਜਦੋਂ ਕਿਤੇ ਮੁਸਲਮ ਔਰਤਾਂ ਦੇ ਉੱਤੇ ਕੋਈ ਜ਼ੁਲਮ ਹੁੰਦਾ ਹੈ, ਜੇ ਉਦੋਂ ਵੀ ਇਹ ਟਰੋਲ ਮੂੰਹ ਖੋਲ੍ਹ ਲਿਆ ਕਰਨ ਤਾਂ ਚੰਗੀ ਗੱਲ ਹੈ। ਇਹ ਉਹਨੇ ਗੁਨਾਹ ਕਰ ਦਿੱਤਾ। ਹੁਣ ਇਹੀ ਗੱਲ ਹੈ ਕਿ ਵੀ ਇੱਕ ਮੁਸਲਮ ਵਿਅਕਤੀ ਹੈ ਤਾਂ ਉਹਨੂੰ ਫੜ ਕੇ ਅੰਦਰ ਦੇ ਦਿਓ, ਦੂਜੇ ਜਿਹੜੇ ਬੋਲਦੇ ਆ ਉਹ ਚੁੱਪ ਕਰਕੇ ਕੰਨ ਵਲੇਟ ਕੇ ਬੈਠੇ ਬੈਠੇ ਰਹੋ, ਨਾ ਮੋਦੀ ਬੋਲੂਗਾ ਨਾ ਕੋਈ ਹੋਰ ਬੋਲੂਗਾ। ਜਿਹੜਾ ਉਹਨਾਂ ਦਾ ਮੰਤਰੀ ਬੋਲ ਗਿਆ ਕਰਨਲ ਸੋਫੀਆ ਕੁਰੈਸ਼ੀ ਦੇ ਖਿਲਾਫ, ਉਹਦੇ ਤੇ ਕੋਈ ਐਕਸ਼ਨ ਨਹੀਂ। ਅੱਜ ਸੁਪਰੀਮ ਕੋਰਟ ਉਹਦੇ ਬਾਰੇ ਸੋਚ ਰਹੀ ਹੈ ਵੀ ਉਹਦੀ ਐਫ ਆਈ ਆਰ ਤੇ ਰੋਕ ਲੱਗ ਜੇ ਜਾਂ ਨਾ ਲੱਗ ਜੇ, ਇਹ ਉਹਦੇ ਤੇ ਫੈਸਲਾ ਅੱਜ ਹੋਣਾ। ਦੂਸਰਾ ਦੋਸਤੋ, ਅਸੀਂ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਗੱਲ, All India Save Education Committee ਨੇ ਬੜੇ ਲੰਬੇ ਸਮੇਂ ਤੋਂ ਲੱਗੀ ਹੋਈ ਸੀ। ਦੋ ਹਜ਼ਾਰ ਵੀਹ ਦੀ ਜਿਹੜੀ ਸਿੱਖਿਆ ਨੀਤੀ ਆ, ਉਹਦੇ ਬਹੁਤ ਵੱਡੇ ਹਲਕੇ ਜਿਹੜੇ ਆ ਦੇਸ਼ ਦੇ ਵਿੱਚ ਉਹਦਾ ਵਿਰੋਧ ਕਰਦੇ ਆ। ਤਾਮਿਲਨਾਡੂ ਸਰਕਾਰ ਨੇ ਤਾਂ ਉਹਦੇ ਖਿਲਾਫ ਇੱਕ ਜਹਾਦ ਵਿੱਢਿਆ ਹੋਇਆ, ਕਿਤਾਬ ਵੀ ਲਿਖੀ ਆ ਉਹਨਾਂ ਦੇ ਕਿਸੇ ਮੰਤਰੀ ਨੇ। ਤੇ ਕੱਲ ਸਾਬਕਾ ਗਵਰਨਰ ਜਿਹੜੀ ਤੇਲੰਗਾਨਾ ਦੀ ਹੈ ਤਾਮਿਲਸਾਈ, ਜਿਹੜੀ ਬੀਜੇਪੀ ਦੀ ਲੀਡਰ ਹੈ, ਉਹਨੇ ਉਸ ਕਿਤਾਬ ਦੀ ਨਿੰਦਿਆ ਕੀਤੀ ਹੈ। ਪਰ ਅਸੀਂ ਦੇਖਦੇ ਹਾਂ ਵੀ All India Save Education Committee ਨੇ ਇੱਕ ਬਦਲਵੀਂ ਨੀਤੀ ਦਾ ਖਰੜਾ ਪੇਸ਼ ਕੀਤਾ ਹੈ, ਜਿਹੜਾ ਬਾਈ ਤਰੀਕ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾਊਗਾ। ਅਸੀਂ ਦੇਖਦੇ ਹਾਂ ਵੀ ਉਹਦੇ ਚ ਬਦਲਵੀਂ ਨੀਤੀ ਦੇ ਵਿੱਚ ਕੀ ਕੁਝ ਗੱਲਾਂ ਨੇ। ਅਸੀਂ ਵੀ ਇਸ ਗੱਲ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ 'ਚ ਸਾਡੀ ਦਿਲਚਸਪੀ ਹੋਊਗੀ ਕਿ ਉਹ ਬਦਲਵੀਂ ਨੀਤੀ ਕੀ ਹੈ, ਜਿਹੜੀ ਨੀਤੀ ਦੇ ਅਸੀਂ ਨਿੰਦਿਆ ਕਰਦੇ ਹਾਂ। ਨਿੰਦਿਆ ਕਰਨਾ ਇੱਕ ਚੀਜ਼ ਹੈ, ਪਰ ਇੱਕ ਬਦਲ ਪੇਸ਼ ਕਰਨਾ ਦੂਜਾ ਕੰਮ ਹੈ ਤੇ ਉਸ ਬਦਲ ਨੂੰ ਲਾਗੂ ਕਰਾਉਣਾ ਤੀਜਾ ਕੰਮ ਹੁੰਦਾ ਹੈਗਾ। ਦੇਖਦੇ ਹਾਂ ਅਸੀਂ ਕਿੱਧਰ ਨੂੰ ਤੁਰਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਜਿਹੜਾ ਇੱਕ ਇੱਕ ਲੜਕੀ ਜਿਹੜੀ ਹੈ ਉਹ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸੈਰ ਕਰਨ ਆਉਂਦੀ ਹੈ ਤੇ ਉਸ ਨੂੰ ਉਹਦੀ ਉਹਦੇ ਮਗਰ ਮਗਰ ਪਿੱਛਾ ਕਰਦਾ ਕੋਈ ਬੰਦਾ ਉੱਥੇ, ਜਦੋਂ ਉਹ ਪਹਾੜਾਂ ਤੋਂ ਉਤਰ ਕੇ ਆ ਰਹੀ ਹੈ ਹਿਮਾਚਲ ਦੇ ਵਿੱਚ ਤੇ ਆਪਣੇ ਜਿਹੜਾ ਹੋਟਲ ਹੈ ਉਹਦੇ 'ਚ ਜਾ ਰਹੀ ਹੈ, ਤਾਂ ਉਹ ਉਹ ਵੀਡੀਓ ਪਾ ਦਿੰਦੀ ਹੈ, ਕਿਉਂਕਿ ਉਹ ਪੋਲੈਂਡ ਦੀ ਕੁੜੀ ਹੈ। ਉਹ ਵੀਡੀਓ ਪਾ ਦਿੰਦੀ ਹੈ ਵੀ ਮੈਨੂੰ ਕੋਈ ਬੰਦਾ ਪਿੱਛਾ ਕਰ ਰਿਹਾ ਤੇ ਉਹਦੀ ਵੀਡੀਓ ਬਣਾਉਂਦੀ ਹੈ ਉਹ, ਤੇ ਉਸ ਉਹ ਟਰੈਵਲ ਕੰਟੈਂਟ ਕ੍ਰੀਏਟਰ ਹੈਗੀ ਕੁੜੀ, ਤੇ ਇਹ ਸਾਡੇ ਦੇਸ਼ ਦੀ ਬਦਨਾਮੀ ਕਰਦੇ ਆ ਅਜਿਹੇ ਲੋਕ। ਅਸੀਂ ਹਿਮਾਚਲ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਉਸ ਬੰਦੇ ਨੂੰ ਲੱਭ ਕੇ ਉਹਦੀ ਚੰਗੀ ਧੌੜੀ ਲਾਈ ਜਾਵੇ ਤੇ ਉਹਨੂੰ ਜੋ ਬਣਦੀ ਸਜ਼ਾ ਹੈ ਕਾਨੂੰਨ ਮੁਤਾਬਕ ਉਹ ਦਿੱਤੀ ਜਾਵੇ। ਤੇ ਦੋਸਤੋ, ਦੂਸਰੀ ਗੱਲ ਜਿਹੜੀ ਹੈ, ਅਸੀਂ ਕੁੰਵਰ ਵਿਜੇ ਪ੍ਰਤਾਪ ਸਾਹਿਬ ਜਿਹੜੇ ਸਾਡੇ ਐਮ ਐਲ ਏ ਨੇ ਅੰਮ੍ਰਿਤਸਰ ਤੋਂ, ਆਮ ਆਦਮੀ ਪਾਰਟੀ ਦੇ ਆਗੂ ਨੇ, ਸਾਬਕਾ ਪੁਲਿਸ ਅਫਸਰ ਨੇ, ਉਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਆਹ ਨਸ਼ਿਆਂ ਦੇ ਜਿਹੜੇ ਕਾਰੋਬਾਰ ਨੇ, ਸ਼ਰਾਬ ਦਾ ਕਾਰੋਬਾਰ ਹੈ, ਇਹਦੇ ਉੱਤੇ ਬੜੇ ਗੰਭੀਰ ਮੁੱਦੇ ਉਠਾਏ ਹੈ, ਸਵਾਲ ਉਠਾਏ ਹੈ ਵੀ ਪ੍ਰਧਾਨ ਜਦੋਂ ਭਗਵੰਤ ਮਾਨ ਜੀ ਆਪੋਜੀਸ਼ਨ 'ਚ ਹੁੰਦੇ ਸੀ ਤਾਂ ਉਦੋਂ ਉਹ ਕੀ ਕਹਿੰਦੇ ਹੁੰਦੇ ਸੀ ਵੀ ਇਹਨਾਂ ਤੇ ਮੁਕੱਦਮੇ ਦਰਜ ਕਰੋ ਤਿੰਨ ਸੌ ਦੋ ਦੇ, ਤੇ ਹੁਣ ਉਹ ਕਿੱਥੇ ਗਏ? ਉਹ ਉਹਨਾਂ ਗੱਲਾਂ ਦੇ ਭਗਵੰਤ ਮਾਨ ਕੋਲ ਕੋਈ ਜਵਾਬ ਨਹੀਂ ਹੈਗੇ। ਤੇ ਅਗਲੀ ਲਾਸਟ ਗੱਲ ਤੁਹਾਡੇ ਨਾਲ ਦੋਸਤੋ ਇਹ ਸਾਂਝੀ ਕਰ ਲਈਏ ਕਿ ਸਾਡੇ ਦੇਸ਼ ਦੇ ਵਿੱਚ ਜਿਹੜੇ ਪੇਪਰ ਨੇ ਉਹਨਾਂ ਦੇ ਵਿੱਚ ਗੜਬੜ ਹੋਣੀ, ਲੀਕ ਹੋਣਾ ਬਹੁਤ ਜ਼ਿਆਦਾ ਵੱਡੀਆਂ ਘਟਨਾਵਾਂ ਨੇ। ਜਿਹੜੀਆਂ ਦੇਸ਼ ਦੀਆਂ ਬਹੁਤ ਵੱਡੀਆਂ ਉੱਘੀਆਂ ਸੰਸਥਾਵਾਂ ਨੇ ਇੰਜੀਨੀਅਰਿੰਗ ਦੀਆਂ, ਆਈ ਆਈ ਟੀਜ਼ ਵਗੈਰਾ ਤੇ ਹੋਰ, ਉਹਨਾਂ ਦਾ ਇੱਕ ਟੈਸਟ ਜੇ ਈ ਈ ਐਡਵਾਂਸ ਹੋਣਾ ਸੀ ਕੱਲ੍ਹ, ਤੇ ਉਹ ਹੋਇਆ, ਤੇ ਉਹਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੀ ਆਪਣੇ ਆਪ ਨੂੰ ਚੰਡੀਗੜ੍ਹ ਯੂਨੀਵਰਸਿਟੀ ਕਹਾਉਂਦੀ ਹੈ, ਜਿਹਦਾ ਚੰਡੀਗੜ੍ਹ ਨਾਲ ਕੋਈ ਦੂਰ ਨੇੜੇ ਦਾ ਵੀ ਵਾਸਤਾ ਨਹੀਂ, ਨਾ ਬਾਹਰਲੇ ਲੋਕਾਂ ਨੂੰ, ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਨਾਂ ਦੇ ਉੱਤੇ ਵਰਗਲਾਉਣ ਲਈ ਉਹ ਪ੍ਰਾਈਵੇਟ ਯੂਨੀਵਰਸਿਟੀ ਉਹਨਾਂ ਨੇ ਚੰਡੀਗੜ੍ਹ ਦੇ ਨਾਂ ਦੇ ਉੱਤੇ ਰੱਖ ਲਈ। ਹਾਲਾਂਕਿ ਜਿਹੜੀ ਚੰਡੀਗੜ੍ਹ ਦੇ ਵਿੱਚ ਬੜੀ ਨਾਮੀ ਗ੍ਰਾਮੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ, ਉਹਨੂੰ ਪੰਜਾਬ ਯੂਨੀਵਰਸਿਟੀ ਕਹਿੰਦੇ ਆ, ਤੇ ਇਹ ਜਿਹੜੀ ਪੰਜਾਬ 'ਚ ਬਣੀ ਹੋਈ ਹੈ ਇਹਨੂੰ ਉਹ ਚੰਡੀਗੜ੍ਹ ਕਹਿ ਕੇ ਉਹਨੂੰ ਵੇਚਦਾ ਉਸ ਦੇ ਨਾਂ ਨੂੰ। ਤੇ ਉੱਥੇ ਇੱਕ ਪੇਪਰ ਦੋ ਦੋ ਸ਼ਿਫਟਾਂ 'ਚ ਪੇਪਰ ਹੋਣਾ ਸੀਗਾ, ਇੱਕ ਸਵੇਰੇ ਨੌ ਤੋਂ ਲੈ ਕੇ ਬਾਰਾਂ ਤੱਕ, ਦੂਜਾ ਢਾਈ ਤੋਂ ਸਾਢੇ ਪੰਜ ਤੱਕ। ਤੇ ਜਿਹੜਾ ਪਹਿਲੀ ਸ਼ਿਫਟ ਦਾ ਪੇਪਰ ਸੀ ਉਹ ਨੌ ਵਜੇ ਦੀ ਬਜਾਏ ਦਸ ਵਜੇ ਸ਼ੁਰੂ ਹੋਇਆ। ਉਹ ਜਿਹੜੇ ਵਿਦਿਆਰਥੀ ਨੇ ਉੱਥੇ, ਉਹਨਾਂ ਦੇ ਪੇਰੈਂਟਸ ਨੇ, ਉਹ ਉਹਨਾਂ ਦੇ ਵਿੱਚ ਬੜੀ ਘਬਰਾਹਟ ਹੈ ਤੇ ਉਹ ਸਮਝਦੇ ਆ ਵੀ ਸਾਡੇ ਬੱਚਿਆਂ ਨੂੰ ਪੂਰਾ ਟਾਈਮ ਵੀ ਨਹੀਂ ਮਿਲਿਆ, ਸਟ੍ਰੈਸ 'ਚ ਰਹੇ ਇੰਨੀ ਦੇਰ, ਘੰਟਾ ਉਹ ਉਡੀਕਦੇ ਰਹੇ, ਤੇ ਉਹਨਾਂ ਕੋਲ ਜਿਹੜਾ ਇੰਤਜ਼ਾਮ ਹੈ ਉਹ ਵੀ ਪੂਰਾ ਨਹੀਂ ਸੀ, ਉਹਨਾਂ ਦੀ ਆਪਸੀ ਤਾਲਮੇਲ ਦੀ ਵੀ ਘਾਟ ਸੀਗੀ। ਤੇ ਕਹਿਣ ਨੂੰ ਉਹ ਯੂਨੀਵਰਸਿਟੀ ਦੀਆਂ ਐਡਵਰਟਾਈਜ਼ਮੈਂਟ ਸੁਣ ਲਓ ਤੇ ਲੱਗੂਗਾ ਵੀ ਦੁਨੀਆ ਦੇ ਵਿੱਚ ਤਾਂ ਇਕੱਲੀ ਇੱਕ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ ਆ, ਬਾਕੀ ਤਾਂ ਐਵੇਂ ਤੁਰੀਆਂ ਫਿਰਦੀਆਂ ਨੇ। ਸੋ ਅਸੀਂ ਅਜਿਹੀਆਂ ਪ੍ਰਾਈਵੇਟ ਸੰਸਥਾਵਾਂ ਦੀ ਜਿਹੜੀ ਇਹ ਆਪਣੇ ਐਡ ਦੇ ਦੇ ਕੇ ਆਪਣੀ ਭੱਲ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਸ ਦੀ ਵੀ ਨਿੰਦਿਆ ਕਰਦੇ ਹਾਂ। ਲਾਸਟ ਦੇ ਉੱਤੇ ਤੁਹਾਡੇ ਨਾਲ ਜਿਹੜੀ ਕਰਨੀ ਚਾਹੁੰਦੇ ਹਾਂ ਗੱਲ ਦੋਸਤੋ ਇਹ ਹੈ, ਕੱਲ੍ਹ ਦੇਸ਼ ਦੇ ਜਿਹੜੇ ਚੀਫ ਜਸਟਿਸ ਨੇ ਬੀ ਆਰ ਗਵਾਈ ਸਾਹਿਬ, ਉਹ ਮਹਾਰਾਸ਼ਟਰ ਦੇ ਵਿੱਚ ਉਹਨਾਂ ਦਾ ਸਨਮਾਨ ਸੀ, ਉੱਥੇ ਉਹਨਾਂ ਨੇ ਕਿਹਾ ਵੀ ਬਹੁਤ ਸਾਰੇ ਲੋਕ ਕਹਿੰਦੇ ਆ, ਖਾਸ ਤੌਰ ਤੇ ਸਾਡੇ ਦੇਸ਼ ਦੇ ਜਿਹੜੇ ਉਪ ਰਾਸ਼ਟਰਪਤੀ ਆ ਸ਼੍ਰੀ ਜਗਦੀਪ ਧਨਖੜ ਜੀ, ਉਹ ਆਮ ਹੀ ਕਹਿੰਦੇ ਆ ਵੀ ਸੁਪਰੀਮ ਕੋਰਟ ਵੱਡੀ ਨਹੀਂ, ਪਾਰਲੀਮੈਂਟ ਵੱਡੀ ਹੈ, ਲੋਕਾਂ ਦੁਆਰਾ ਚੁਣੀ ਹੋਈ ਹੈ, ਇਸ ਦੀਆਂ ਗੱਲਾਂ ਚੱਲਣੀਆਂ ਚਾਹੀਦੀਆਂ ਨੇ। ਉਹਨਾਂ ਨੇ ਬਿਨਾਂ ਜਗਦੀਪ ਧਨਖੜ ਜੀ ਦਾ ਨਾਂ ਲਿਆ ਕੱਲ੍ਹ ਚੀਫ ਜਸਟਿਸ ਸਾਹਿਬ ਨੇ ਕਿਹਾ ਵੀ ਨਾ ਜੁਡੀਸ਼ਰੀ ਵੱਡੀ ਹੈ ਤੇ ਨਾ ਐਗਜ਼ੀਕਿਊਟਿਵ ਵੱਡੀ ਹੈ, ਬਲਕਿ ਭਾਰਤ ਦਾ ਸੰਵਿਧਾਨ ਵੱਡਾ ਹੈ, ਜੁਡੀਸ਼ਰੀ ਵੀ ਸੰਵਿਧਾਨ ਦੇ ਅਧੀਨ ਕੰਮ ਕਰਦੀ ਹੈ, ਪਾਰਲੀਮੈਂਟ ਵੀ ਸੰਵਿਧਾਨ ਦੇ ਮੁਤਾਬਕ ਕੰਮ ਕਰਦੀ ਹੈ, ਬਾਕੀ ਸੰਸਥਾਵਾਂ ਵੀ ਪਾਰਲੀਮੈਂਟ ਦੇ ਮੁਤਾਬਕ, ਆਪਣੇ ਸੰਵਿਧਾਨ ਦੇ ਮੁਤਾਬਕ ਕੰਮ ਕਰਦੀਆਂ ਨੇ। ਜਿਹੜੀਆਂ ਪਾਵਰਾਂ ਸੰਵਿਧਾਨ ਨੇ ਦਿੱਤੀਆਂ ਹੋਈਆਂ ਨੇ ਜੁਡੀਸ਼ਰੀ ਨੂੰ ਵੀ ਤੁਸੀਂ ਕਾਨੂੰਨਾਂ ਦੀ ਸਮੀਖਿਆ ਕਰ ਸਕਦੇ ਹੋ, ਉਹ ਜੁਡੀਸ਼ਰੀ ਕਰਦੀ ਹੈ। ਇਸ ਕਰਕੇ ਅਜਿਹੇ ਜਿਹੜੇ ਜਗਦੀਪ ਧਨਖੜ ਵਰਗੇ ਜ਼ਿਆਦੇ ਬਣੇ ਫਿਰਦੇ ਆ, ਉਹਨਾਂ ਨੂੰ ਅਸਿੱਧੇ ਢੰਗ ਨਾਲ ਚੀਫ ਜਸਟਿਸ ਸਾਹਿਬ ਨੇ ਤਕੜਾ ਜਵਾਬ ਦਿੱਤਾ ਹੈ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।